ਸਾਬਕਾ ਉਪ ਮੁੱਖ ਮੰਤਰੀ ਤੇ ਮੌਜੂਦਾ ਵਿਧਾਇਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਜ਼ਿਲ੍ਹਾ ਗੁਰਦਾਸਪੁਰ ਦੀ ਲੋਕ ਸਭਾ ਟਿਕਟ ਮਿਲਣ ਤੇ ਜਿੱਥੇ ਪੂਰੇ ਜ਼ਿਲ੍ਹੇ ਵਿੱਚ ਕਾਂਗਰਸੀ ਵਰਕਰਾਂ 'ਚ ਵੱਡੀ ਖੁਸ਼ੀ ਪਾਈ ਜਾ ਰਹੀ ਹੈ, ਤੇ ਉੱਥੇ ਹੀ ਉਹਨਾਂ ਦੇ ਗ੍ਰਹਿ ਪਿੰਡ ਧਰਵਾਲੀ ਵਿਖੇ ਵਰਕਰਾਂ ਵੱਲੋਂ ਪਹੁੰਚ ਕੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਮੌਕੇ ਜਦੋਂ ਸਾਡੇ ਵੱਲੋਂ ਮੈਡਮ ਜਤਿੰਦਰ ਕੌਰ ਰੰਧਾਵਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਪਾਰਟੀ ਹਾਈਕਮਾਨ ਮੈਡਮ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੋਂ ਉਮੀਦ ਜਤਾਉਂਦਿਆਂ ਸਾਨੂੰ ਜ਼ਿਲ੍ਹਾ ਗੁਰਦਾਸਪੁਰ ਦੀ ਲੋਕ ਸਭਾ ਦੀ ਟਿਕਟ ਦਿੱਤੀ ਹੈ। ਮੈਡਮ ਜਤਿੰਦਰ ਕੌਰ ਰੰਧਾਵਾ ਨੇ ਕਿਹਾ ਕਿ ਟਿਕਟ ਮਿਲਣ ਤੇ ਪੂਰੇ ਗੁਰਦਾਸਪੁਰੀਆਂ ਵਿੱਚ ਵੱਡਾ ਉਤਸ਼ਾਹ ਤੇ ਉਹ ਇਸ ਸੀਟ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾਉਣਗੇ। ਮੈਡਮ ਜਤਿੰਦਰ ਕੌਰ ਰੰਧਾਵਾ ਨੇ ਗੁਰਦੀਪ ਸਿੰਘ ਰੰਧਾਵਾ ਤੇ ਤੰਜ ਕੱਸਦਿਆਂ ਕਿਹਾ ਕਿ ਇਹਨਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਹੱਥ ਪੱਲੇ ਕੁਝ ਨਹੀਂ ਪੈਣਾ, ਇਸ ਲਈ ਗੁਰਦੀਪ ਸਿੰਘ ਰੰਧਾਵਾ ਸਟੇਜਾਂ ਉੱਪਰ ਖੜ੍ਹ ਕੇ ਘਬਰਾਹਟ ਵਿੱਚ ਉਲਟੇ ਸਿੱਧੇ ਬਿਆਨ ਦੇ ਰਿਹਾ ਹੈ। ਉਹਨਾਂ ਕਿਹਾ ਕਿ ਇਸ ਦੇ ਖਿਲਾਫ ਸਾਡੇ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਰਜ ਕਰਵਾਈ ਜਾਵੇਗੀ। Bureau report, all Punjab news.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਰਕ ਅੱਜ ਪਹਿਲਾ ਹੀ ਦਿਨ ਸੀਗਾ ਜੀ, ਰੋਡ ਸ਼ੋਅ ਇਹਨਾਂ ਨੇ ਜਿਹੜਾ ਕੀਤਾ ਸੀ ਅਰੇਂਜ, ਤੇ ਗੁਰਦਾਸਪੁਰ ਤੋਂ ਲੈ ਕੇ ਅ, ਅ, ਦੀਨਾਨਗਰ ਹਲਕੇ ਦੇ ਵੀ ਐਮਐਲਏ ਸਾਹਿਬਾਨ ਤੇ ਦੇ- ਗੁਰਦਾਸਪੁਰ ਦੇ, ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਆਪਣਾ ਅਰੇਂਜ ਕੀਤਾ ਔਰ ਉਸ ਤੋਂ ਬਾਅਦ ਕਲਾਨੌਰ, ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇਹ ਪਹੁੰਚਿਆ। ਤਾਂ ਮਤਲਬ ਸਾਨੂੰ ਉਮੀਦ, ਸਾਡੀ ਉਮੀਦ ਤੋਂ ਵੀ, ਆਸ ਤੋਂ ਵੀ ਵੱਧ ਕੇ ਕਿਤੇ ਅਹ, ਇਹ ਇਹਦੇ ਵਿੱਚੋਂ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਆਪ ਮੁਹਾਰੇ ਲੋਕ ਤੁਰੇ ਨੇ।
ਕੋਈ ਦਿਨ ਘੱਟ ਨੇ।
ਨਹੀਂ, ਅ, ਅ, ਸਾਡੇ ਹੀ ਤਾਂ ਇਹੋ ਹੀ ਹੈ ਜੀ, ਐਮਐਲਏ ਜਿਹੜੇ ਹੈਗੇ ਨੇ ਕਾਂਗਰਸ ਦੇ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਪਾਰਟੀ ਦੇ ਸਹਿਯੋਗ ਦੇਣਗੇ, ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਰਾਹੁਲ ਗਾਂਧੀ ਜੀ ਦੇ ਅ, ਲਈ ਹੈ, ਜਿਹੜੀ ਇਹ ਐਮਪੀ ਦੀ ਇਲੈਕਸ਼ਨ ਪਾਰਲੀਮੈਂਟ ਦੀ ਆਪਾਂ ਲੜ ਰਹੇ ਹਾਂ। ਸੋ ਸਾਰਿਆਂ ਨੂੰ ਆਪਣੀ ਪਾਰਟੀ ਹਾਈ ਕਮਾਂਡ ਤੇ ਵਿਸ਼ਵਾਸ ਹੋ- ਹੋਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਨੂੰ ਜਿਤਾਉਣਾ।
ਲੱਗਦਾ ਕਿ ਲੋਕਲ ਹੋਣ ਦਾ ਇਹਨਾਂ ਨੂੰ ਫਾਇਦਾ ਮਿਲੇਗਾ, ਕਿਉਂਕਿ ਪਹਿਲਾਂ ਸਨੀ ਦਿਓਲ ਸੀ, ਉਹ ਬੰਬਿਓਂ ਲਿਆਂਦੇ ਸੀ। ਹੁਣ ਜੇ ਅਹ, ਆਪਣਾ ਚੀਮਾ ਸਾਹਿਬ ਨੇ, ਉਹ ਅਨੰਦਪੁਰ ਸਾਹਿਬ ਤੋਂ ਪੈਰਾਸੂਟ ਰਾਹੀਂ ਇੱਥੇ ਲਿਆਂਦੇ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ।
ਨਹੀਂ, ਲੋਕਲ ਲੀਡਰ ਦਾ ਦੀ ਲੀਡਰਸ਼ਿਪ ਦਾ ਇਹ ਫਾਇਦਾ ਹੈ ਕਿ ਜੇ ਪਾਰਲੀਮੈਂਟ 'ਚ ਵੀ ਚਲੇ ਜਾਂਦੇ ਆ, ਰੰਧਾਵਾ ਸਾਹਿਬ ਜਾਂਦੇ ਨੇ, ਤੇ ਲੋਕਲ ਲੀਡਰ ਹੈ ਵੀ ਬਹੁਤਾ ਨਹੀਂ ਤੇ ਪੰਦਰਾਂ ਦਿਨ 'ਚ ਇੱਕ ਵਾਰੀ ਤੇ ਆਏਗਾ ਹੀ ਆਪਣੇ ਜ਼ਿਲ੍ਹੇ ਦੇ ਵਿੱਚ। ਔਰ ਲੋਕਲ ਬੰਦੇ ਨੂੰ ਆਪਣੀਆਂ ਸਾਰੀਆਂ ਗਰਾਊਂਡ ਰਿਐਲਿਟੀਜ਼ ਪਤਾ ਹੈ, ਉਹਨਾਂ ਦੀਆਂ ਮੁਸ਼ਕਲਾਂ ਦਾ ਪਤਾ ਹੈ। ਜਿਹੜੇ ਇੱਥੇ ਜੰਮੇ ਪਲੇ ਨੇ, ਉਹਨਾਂ ਨੂੰ ਬਾਰਡਰ ਏਰੀਏ ਦੀਆਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹ ਸਾਰੀਆਂ ਭਲੀ ਭਾਂਤ ਉਹਨਾਂ ਤੋਂ ਜਾਣੂ ਨੇ। ਔਰ ਰੰਧਾਵਾ ਪਰਿਵਾਰ ਤੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੈ ਕੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਿਹਾ ਹੈ। ਔਰ ਵੱਡੇ ਰੰਧਾਵਾ ਸਾਹਿਬ ਨੇ ਵੀ, ਮੇਰੇ ਸਹੁਰਾ ਸਾਹਿਬ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ, ਉਹਨਾਂ ਨੇ ਵੀ ਤਨੋਂ ਮਨੋਂ ਹੋ ਕੇ ਕਾਂਗਰਸ ਪਾਰਟੀ ਦੀ ਔਰ ਲੋਕ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਉਹ ਪਰਿਵਾਰ ਸਾਡਾ ਜਿਹੜਾ ਹੈਗਾ ਉਹਨਾਂ ਦੀਆਂ ਲੀਹਾਂ ਤੇ ਚੱਲਦਾ ਹੋਇਆ ਇਸੇ ਪਾਸੇ ਲੱਗਿਆ ਹੋਇਆ।
ਇੱਕ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਗੁਰਦੀਪ ਸਿੰਘ ਰੰਧਾਵਾ ਦੀ, ਜਿਹੜੇ ਜਿਹੜੇ ਉਹ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਜਿਹੜਾ ਕਾਂਗਰਸ ਤੇ ਅਕਾਲੀ ਦਲ ਦਾ ਬਸਤਾ ਫੜੇਗਾ, ਉਹਦੇ ਨਾਲ ਮੈਂ ਵੇਖਾਂਗਾ।
ਇਹ ਹੈ ਜੀ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੂੰ ਪਤਾ ਹੈ ਵੀ ਉਹਨਾਂ ਦੇ ਹੱਥ ਪੱਲੇ ਕੁਝ ਪੈਣਾ ਨਹੀਂ ਹੈਗਾ ਤੇ ਉਹ ਘਬਰਾਹਟ ਵਿੱਚ ਹੀ ਸਟੇਜ ਤੇ ਖੜ ਕੇ ਕੁਝ ਨਾ ਕੁਝ ਬੋਲੀ ਜਾ ਰਹੇ ਹੈ। ਸੋ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈਗਾ ਕੋਈ, ਮੈਂ ਤੇ ਨਹੀਂ ਸਮਝਦੀ ਹੈਗੀ ਵੀ ਇਹਦਾ ਕੋਈ।
ਨਹੀਂ, ਇਲੈਕਸ਼ਨ ਤੇ ਦੇਖੋ ਦੇਖਣ ਦੀ ਲੋੜ ਨਹੀਂ ਹੈ। ਇਲੈਕਸ਼ਨ ਡਿਸੀਜਨ ਜਿਹੜਾ ਉਹ ਅੱਜ ਫਾਈਨਲ ਲੋਕਾਂ ਨੇ ਤਕਰੀਬਨ ਟ੍ਰੇਲਰ 'ਚ ਹੀ ਕਰ ਛੱਡਿਆ। ਫਿਲਮ ਤੇ ਮੇਰੇ ਹਿਸਾਬ ਨਾਲ ਟ੍ਰੇਲਰ ਨੇ ਵਿਖਾਤਾ ਕਿ ਕੀ ਰਿਜ਼ਲਟ ਨਿਕਲਣਾ। ਰਿਜ਼ਲਟ ਤੇ ਅੱਜ ਡਿਸਾਈਡਡ ਹੋ ਚੁੱਕਾ, ਹਾਲੇ ਤੇ ਪਹਿਲੀ ਐਂਟਰੀ ਹੋਈ ਹੈ ਔਰ ਐਡੀ ਜ਼ਬਰਦਸਤ ਐਂਟਰੀ ਹੋਈ ਹੈ ਕਿ ਬਿਨਾਂ ਕਿਸੇ ਨੂੰ ਮੈਸੇਜ ਲਾਇਆ, ਬਿਨਾਂ ਕਿਸੇ ਵੱਲ ਫੋਨ ਕਾਲਸ ਕੀਤਿਆਂ ਇੰਨੀ ਦੁਨੀਆ ਇੰਨੇ ਉਤਸ਼ਾਹ ਦੇ ਨਾਲ ਉਹਨਾਂ ਦੇ ਸਵਾਗਤ ਤੇ ਪਹੁੰਚੀ ਹੈ। ਇਹ ਡਿਸਾਈਡਡ ਹੈ ਕਿ ਦੇਖੋ, ਗੱਲ ਇੱਕ ਇਹ ਆ ਕਿ ਰੰਧਾਵਾ ਸਾਹਿਬ ਇੱਕ ਬਹੁਤ ਵੱਡਾ ਸਾਡੀ ਕਾਂਗਰਸ ਪਾਰਟੀ ਦਾ ਇਸ ਵੇਲੇ ਚਿਹਰਾ ਨੇ ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਅਸੀਂ ਇਹਨਾਂ ਦਾ ਇੱਕ ਹਿੱਸਾ ਵਾਂ ਇਸ ਪਰਿਵਾਰ ਦਾ। ਔਰ ਦੂਸਰੀ ਗੱਲ ਇਹ ਹੈ ਕਿ ਰੰਧਾਵਾ ਸਾਹਿਬ ਖੁਦ ਜਿਹੜੇ ਨੇ ਇੱਕ ਪਾਵਰ ਪੈਕ ਨੇ, ਬਹੁਤ ਤਗੜਾ ਐਨਰਜੀ ਬੂਸਟਰ ਨੇ ਔਰ ਉਹਨਾਂ ਦੀ ਉਹਨਾਂ ਦੀ ਟਿਕਟ ਮਿਲਦਿਆਂ ਹੀ ਜਿੰਨੀ ਕੁ ਐਨਰਜੀ ਕਾਂਗਰਸ ਦੇ ਵਿੱਚ ਆ ਗਈ ਹੈ, ਪੂਰੇ ਜ਼ਿਲ੍ਹੇ ਦੀ ਕਾਂਗਰਸ ਕੀ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਅਸਰ ਜਾਏਗਾ। ਔਰ ਸਾਡੇ ਜ਼ਿਲ੍ਹੇ 'ਚ ਜਿਹੜੀ ਕਾਂਗਰਸ ਸੀ ਇਸ ਵੇਲੇ ਪੂਰੇ ਹਰਸ਼ੋ ਉਲਾਸ ਦੇ ਨਾਲ ਘਰਾਂ 'ਚੋਂ ਨਿਕਲ ਕੇ ਆਪ ਪਹੁੰਚੀ ਉਹਨਾਂ ਦਾ ਸਵਾਗਤ ਕਰਨ ਵਾਸਤੇ। ਬਹੁਤ ਵਧੀਆ ਹਾਈ ਕਮਾਂਡ ਦਾ ਫੈਸਲਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸੋਨੀਆ ਗਾਂਧੀ ਜੀ ਦਾ, ਸ਼੍ਰੀ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਰੰਧਾਵਾ ਸਾਹਿਬ ਤੇ ਵਿਸ਼ਵਾਸ ਕੀਤਾ ਔਰ ਉਹਨਾਂ ਨੂੰ ਸਾਡੇ ਜ਼ਿਲ੍ਹੇ ਦੀ ਕਮਾਂਡ ਦਿੱਤੀ।
ਸਰ, ਕਿਆ ਬੀਜੇਪੀ ਵੱਲੋਂ ਨਾਅਰਾ ਦਿੱਤਾ ਜਾ ਰਿਹਾ ਇਸ ਵਾਰ ਚਾਰ ਸੌ ਪਾਰ, ਲੱਗਦਾ ਕਿ ਚਾਰ ਸੌ ਪਾਰ ਕਰ ਪਏਗੀ?
ਨਹੀਂ, ਚਾਰ ਸੌ ਪਾਰ ਨਾਰਾ ਨਹੀਂ ਸੀ, ਇੱਕ ਨੈਰੇਟਿਵ ਸੈੱਟ ਕੀਤਾ ਸੀ। ਉਹਨਾਂ ਨੂੰ ਇਵੈਂਟ ਅਰੇਂਜ ਕਰਨਾ ਆਉਂਦਾ ਹੈ, ਕਿਉਂਕਿ ਜਦੋਂ ਪਤਾ ਲੱਗ ਗਿਆ ਕਿ ਹੁਣ ਹੱਥੋਂ ਗੇਮ ਜਾ ਰਹੀ ਹੈ ਤੇ ਲੋਕਾਂ ਦੇ ਮਨ 'ਚ ਭਰਮ ਭੁਲੇਖਾ ਪਾਉਣ ਵਾਸਤੇ ਕਿ ਚਾਰ ਸੌ ਪਾਰ ਦਾ ਨਾਰਾ ਲਾ ਦਿਓ, ਲੋਕੀ ਸੋਚਣਗੇ ਕਿ ਸ਼ਾਇਦ ਬੀਜੇਪੀ ਹੀ ਆਣੀ ਤੇ ਅਸੀਂ ਵੋਟਾਂ ਇਹਨਾਂ ਨੂੰ ਪਾ ਦਈਏ। ਅਦਰਵਾਈਜ਼ ਹੁਣ ਚਾਰ ਸੌ ਪਾਰ ਨਹੀਂ ਹੈ। ਦੇਖੋ, ਇੱਕ ਗੱਲ ਸਮਝੋ, ਮੈਂ ਹਮੇਸ਼ਾ ਹੀ ਕਹਿੰਦਾ, ਮੈਂ ਵੀ ਹਿੰਦੂ ਹਾਂ, ਕਿਸੇ ਵੀ ਮੁਲਕ ਦੇ ਵਿੱਚ ਜਦੋਂ ਕਿਸੇ ਵੀ ਦੇਸ਼ ਦੇ ਵਿੱਚ ਧਰਮ ਯੁੱਧ ਸ਼ੁਰੂ ਹੋ ਜਾਂਦਾ ਨਾ, ਸਮਝੋ ਉਹ ਦੇਸ਼ ਦੀ ਤਬਾਹੀ ਦਾ ਕਾਰਨ ਬਣ ਚੁੱਕਾ, ਉਹ ਨੀਂਹ ਰੱਖੀ ਗਈ ਹੈ। ਮੋਦੀ ਜੀ ਨੇ ਸਿਵਾਏ ਧਰਮ ਯੁੱਧ ਛੇੜਨ ਤੋਂ, ਵੇਖੋ ਅੱਜ ਇਲੈਕਸ਼ਨ ਦੇ ਵਿੱਚ ਦਸ ਸਾਲ ਚ ਕੀ ਕੀਤਾ ਉਹ ਕੰਮ ਨਹੀਂ ਇਹ ਦੱਸ ਪਾ ਰਹੇ। ਨਾ ਤੇ ਜੀਐਸਟੀ ਦੇ ਕੀ ਫਾਇਦੇ ਹੋਏ ਦੱਸ ਪਾ ਰਹੇ ਨੇ, ਨਾ ਨੋਟਬੰਦੀ ਦੇ ਫਾਇਦੇ ਦੱਸ ਪਾ ਰਹੇ ਨੇ, ਨਾ ਜਿਹੜੀ ਬਲੈਕ ਮਨੀ ਕਹਿੰਦੇ ਸੀ ਉਹ ਵਾਪਸ ਆਈ। ਅੱਜ ਮੁੱਦਾ ਹਿੰਦੁਸਤਾਨ ਚ ਵੇਖੋ ਇਲੈਕਸ਼ਨ ਏਡੀ ਵੱਡੀ ਚੱਲ ਰਹੀ ਔਰ ਅਸੀਂ ਲੜਾਈ ਕੀ ਲੜ ਰਹੇ ਹਾਂ? ਸ਼੍ਰੀ ਰਾਮਚੰਦਰ ਜੀ ਦੇ ਨਾਂ ਤੇ ਉਹਨਾਂ ਨੂੰ ਚਿਹਰਾ ਬਣਾ ਕੇ, ਉਹਨਾਂ ਨੂੰ ਫੇਸ ਬਣਾ ਕੇ ਅਸੀਂ ਸ਼੍ਰੀ ਰਾਮਚੰਦਰ ਜੀ ਨੂੰ ਪੋਲੀਟੀਕਲ ਪਾਰਟੀ ਦੇ ਤੌਰ ਤੇ ਯੂਜ਼ ਕਰ ਰਹੇ ਹਾਂ, ਜੋ ਕਿ ਬਹੁਤ ਗਲਤ ਗੱਲ ਹੈ।
ਇੱਕ ਐਸਾ ਔਰਾ ਕ੍ਰੀਏਟ ਕਰ ਛੱਡਿਆ ਇਹਨਾਂ ਨੇ, ਇੱਕ ਐਸਾ ਔਰਾ ਕ੍ਰੀਏਟ ਕਰਤਾ ਕਿ ਜਿੱਦਾਂ ਸ਼੍ਰੀ ਰਾਮਚੰਦਰ ਜੀ ਸਿਰਫ ਬੀਜੇਪੀ ਵਾਲਿਆਂ ਦੇ ਹੀ ਨੇ, ਉਹਨਾਂ ਦਾ ਕਾਪੀਰਾਈਟ ਐਕਟ ਜਿੱਦਾਂ ਨਾ ਇਹਨਾਂ ਨੇ ਲੈ ਲਿਆ ਕਿ ਸਾਡੀ ਮਰਜ਼ੀ ਤੋਂ ਬਿਨਾਂ ਉਹਨਾਂ ਨੂੰ ਕੋਈ ਮੰਨ ਨਹੀਂ ਸਕਦਾ, ਔਰ ਜਿਹੜਾ ਬੀਜੇਪੀ ਨੂੰ ਵੋਟ ਪਾਏਗਾ ਉਹੀ ਹਿੰਦੂ ਹੈ, ਦੂਸਰਾ ਹਿੰਦੂ ਹੈ ਹੀ ਨਹੀਂ। ਔਰ ਇਹ ਹਿੰਦੁਸਤਾਨ ਦੀ ਸਭ ਤੋਂ ਵੱਡੀ ਨਲਾਇਕੀ ਹੋਏਗੀ ਹਿੰਦੁਸਤਾਨੀਆਂ ਦੀ ਜੇ ਅੱਜ ਅਸੀਂ ਇਸ ਧਰਮ ਯੁੱਧ ਦਾ ਹਿੱਸਾ ਬਣ ਕੇ ਇਹਨਾਂ ਨੂੰ ਦੁਬਾਰਾ ਲਿਆਂਦਾ, ਕਿਉਂਕਿ ਕਿਸੇ ਵੀ ਕਿਸੇ ਵੀ ਦੇਸ਼ ਦੀ ਖਾਤਮਾ ਜਿਹੜਾ ਉਦੋਂ ਹੀ ਹੁੰਦਾ ਜਦੋਂ ਉਹਦੇ 'ਚ ਧਰਮ ਯੁੱਧ ਸ਼ੁਰੂ ਹੋ ਜਾਂਦਾ।
ਤੇ ਕੀ?
ਇੱਕ ਨਾ ਤੁਹਾਨੂੰ ਮੈਂ ਚੀਜ਼ ਦੱਸਦਾ, ਬਚਪਨ 'ਚ ਨਾ ਜਦੋਂ ਬੱਚੇ ਡਰਦੇ ਸੀ ਨਾ ਕਿਸੇ ਚੀਜ਼ ਤੋਂ, ਜੋ ਡਰ ਲੱਗਦਾ ਹੁੰਦਾ ਸੀ ਵੀ ਡਰਦੇ ਸੀ, ਤੇ ਮਾਂ ਕਹਿੰਦੀ ਸੀ ਰਾਮ ਰਾਮ ਬੋਲ, ਰਾਮ ਰਾਮ ਬੋਲ ਤੇ ਭੂਤ ਤੇਰੇ ਲਾਗੇ ਨਹੀਂ ਆਊਗਾ। ਉਹ ਭੂਤਾਂ ਭੂਤਾਂ ਤੋਂ ਡਰਨਾ ਬਚਪਨ 'ਚ ਸਾਰੇ ਤੁਸੀਂ ਵੀ ਕਦੀ ਨਾ ਕਦੀ ਡਰੇ ਹੋਵੋਗੇ। ਤੇ ਉਦੋਂ ਮਾਂ ਕਹਿੰਦੀ ਹੁੰਦੀ ਸੀ ਬੱਚੇ ਨੂੰ, ਬੇਟਾ ਰਾਮ ਰਾਮ ਦਾ ਜਾਪ ਜਪ, ਤੈਨੂੰ ਡਰ ਨਹੀਂ ਲੱਗੇਗਾ। ਇਹ ਬੀਜੇਪੀ ਨੂੰ ਹਾਰ ਦਾ ਡਰ ਸਤਾ ਰਿਹਾ, ਉਹ ਹਾਰ ਵਾਲਾ ਭੂਤ ਇਹਨਾਂ ਦੇ ਸਾਹਮਣੇ ਆ ਗਿਆ, ਤਾਂ ਹੀ ਉਹ ਰਾਮ ਰਾਮ ਕਰਨਾ ਸ਼ੁਰੂ ਹੋ ਗਏ। ਇਹ ਰਾਮ ਰਾਮ ਕਰਨ ਦੀ ਨੌਬਤ ਹੀ ਤਦ ਆਈ ਹੈ ਕਿ ਹਾਰ ਵਾਲਾ ਭੂਤ ਇਹਨਾਂ ਦੇ ਸਿਰ ਤੇ ਮੰਡਰਾ ਰਿਹਾ।